ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਜਿੰਦਾਬਾਦ ਕਿਸੇ ਮੁੰਡੇ ਦਾ ਫੋਨ ਡਿੱਗ ਪਿਆ फोटो तो भी लगी किसी मुंडे का फोन है की कर बोला हूं मैं बोला माजे वाले की बोला हूं मैं एमएलए साहब बैठे है लाल जी भुलर बैठा जेड़ा कैंडीडेट है ਫਿਰ ਇੱਕ ਤਰੀਕ ਨੂੰ ਝਾੜੂ ਵਾਲਾ ਵਟਨ ਦੱਬਣ ਨੂੰ ਤਿਆਰ ਵਾਹ ਬਈ ਵਾਹ ਅੱਜ ਮੈਂ ਮਾਜੇ ਜੀ ਸੀ ਮਜੀਠੇ ਅਜ ਨਾਲੇ ਚੁਗਾਵਾ ਝੰਡਿਆ ਵਾਲਾ ਰਈਆ ਫੋਟੇ ਕੋਲੇ ਆ ਗਿਆ ਤੀਰ ਨਿਸ਼ਾਨੇ ਤੇ ਤੀਰ ਨਿਸ਼ਾਨੇ ਤੇ ਬਹੁਤ ਬਹੁਤ ਛੋਟਾ ਧੰਨਵਾਦ ਇੱਕ ਤਰੀਕ ਨੂੰ ਜੋ ਝਾੜੂ ਵਾਲਾ ਬਟਨ ਦਬੋਂਗੇ ਤੁਹਾਡੀ ਡਿਊਟੀ ਖਤਮ ਮੇਰੀ ਡਿਊਟੀ ਸ਼ੁਰੂ ਲਾਲਜੀਤ ਦੀ ਡਿਊਟੀ ਸ਼ੁਰੂ ਦਿੱਲੀ ਜਾਊਗਾ ਤੁਹਾਡਾ ਪੁੱਤ ਜਿਹੜਾ ਦਿੱਲੀ ਜਾ ਕੇ ਪਾਰਲੀਮੈਂਟ 'ਚ ਗੱਜੂਗਾ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ 1 ਰੁਪਈਆ ਵੀ ਪੰਜਾਬ ਦਾ ਰੋਕ ਕੇ ਦਿਖਾ ਦੇ ਕੋਈ ਮਾਜੇ ਦੀ ਸ਼ਕਤੀ ਦਿੱਲੀ ਭੇਜੋ ਓ ਵੀਰ ਏਕਾ ਰੱਖਿਓ ਬੋਰਡ ਨਾ ਖਰਾਬ ਕਰ ਲਿਓ ਇਧਰ ਉਧਰ ਆਪਣੇ ਕੋਲ ਹੀ ਐ ਸਰਕਾਰ 3 ਸਾਲ ਅੱਗੇ ਉਦੋਂ 5 ਸਾਲ ਫੇਰ ਅੱਗੇ ਉਦੋਂ 5 ਸਾਲ ਫੇਰ ਅੱਗੇ ਆਪਣੇ ਕੋਲ ਹੀ ਐ ਲੋਕਾਂ ਦੀ ਪਹਿਲੀ ਵਾਰ ਤਾਂ ਸਰਕਾਰ ਬਣੀ ਐ ਕੰਮ ਤਾਂ ਆਪੇ ਹੀ ਕਰਨੇ ਐ ਇਧਰ ਉਧਰ ਬੋਰਡ ਨਾ ਖਰਾਬ ਕਰ ਲਿਓ ਲਾਲਜੀਤ ਨੂੰ ਪਾ ਕੇ ਬੋਰਡ ਦਾ ਵੀ ਮੁੱਲ ਪਵਾਓ ਔਰ ਨਾਲ ਉਸ ਤੋਂ ਬਾਅਦ ਫਿਰ ਕੰਮ ਕਰਨ ਦਾ ਨਜ਼ਾਰਾ ਮੈਨੂੰ ਵੀ ਆਊਗਾ ਕਿ ਹਾਂ ਭਾਈ ਸਮਝ ਲਓ ਝਾਰੂ ਦਾ ਬਾਲਣ ਦੱਬੋਂਗੇ ਸਮਝ ਲਓ ਵੋਟ ਮੈਨੂੰ ਪੈ ਰਹੀ ਹੈ ਮੈਨੂੰ ਮੇਰੀ ਮੇਰੀ 7-2 ਸਾਲ ਦੀ ਇਮਾਨਦਾਰੀ ਜਿਹਦੀ ਸੌ ਨਹੀਂ ਖਾਂਦੇ ਤੁਸੀਂ ਮੈਨੂੰ ਪੈ ਰਹੀ ਹੈ ਮੈਂ ਦੱਸੂ ਮੇਰੇ ਨਾਲ ਨੂੰ ਜਿੰਨਾ ਚਿਰ ਮੈਂ ਨਾਲ ਜੜ ਨਹੀਂ ਪੁੱਟਦਾ ਉਹਨਾਂ ਚਿਰ ਮੈਂ ਹੱਕ ਦਾ ਨਹੀਂ ਥੱਕਦਾ ਨਹੀਂ ਮੈਂ ਤਾਂ ਹਰ ਇੱਕ ਤੇ ਜਾਊਂਗਾ ਕਿਕਲੀ ਕਲੀਰ ਦੀ ਬੁਰੀ ਹਾਲ ਦਸਗਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੌ ਲੱਗੇ ਸੀ ਦਫਾਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਣ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਦੀਆਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਮਾਲਸਾਬ ਚਾਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀਦਲ ਦੀ ਫੱਟੀ ਸੁਖਵੀਰ ਮਜੀਠੀਏ ਤੇ ਬਿਰਸੇ ਉਹਨਾਂ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਹਾਏ ਜਦੋਂ ਜਾਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮौज ਵੜੀ ਲੁੱਟੀ ਐ ਗੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਐ ਬੋਲੋ ਸੋਨਿਹਾਲ ਇਨਕਲਾਬ ਜিন্দাবাদ ਤਰੰਧਾਨ ਵਾਲਿਓ ਤੁਸਾਂ ਬੜਾ ਮਾਣ ਤੇ ਸਤਿਕਾਰ ਦਿੱਤਾ ਬੜਾ ਪਿਆਰ ਦਿੱਤਾ ਤੇ ਆ ਜਿਹੜਾ ਤਹਾਡੇ ਭਰਾ ਦਾ ਗਲ ਬਿਠਾ ਸਵੇਰੇ 5 ਵਜੇ ਤੋਂ ਲੋਕਾਂ ਦੇ ਵਿੱਚ ਜਾਣ ਲੱਗ ਪਿਆ ਰਾਤ ਦੇ 2-2 ਵਜੇ ਤੇ ਆ ਭਾਵੇਂ ਮੈਡੀਸਨ ਦਵਾਈਆਂ ਲੈ ਕੇ ਪੋਲੀ ਦਾ ਤਾਂ ਵੀ ਗਲਾ ਉਸੇ ਤਰ੍ਹਾਂ ਖਰਾਬ ਹੈ ਤੁਹਾਡੇ ਪਿਆਰ ਨੂੰ ਤੁਹਾਡੇ ਸਤਕਾਰ ਨੂੰ ਸਿੱਧਾ ਕਰਦੇ ਆ ਉਹ ਤਰਨਦਾਰ ਨਾਲੋਂ ਸਭ ਤੋਂ ਵਧਾ ਦਿਓਗੇ ਲੀਡ ਦਿਤਾ ਦਿਓ ਜੇ ਤਰਨਦਾਰ ਨਾਲੋਂ ਅੱਜ ਮਾਜੇ ਦੇ ਵਿੱਚ ਮਾਨ ਸਾਹਿਬ ਨੇ ਮਜੀਠੇ ਜੰਡਿਆਲੇ ਰਈਏ ਤਰਨ ਤਾਰਨ ਬਾਪੇ ਬਕਾਲੇ ਜਿੱਤ ਦੇ ਝੰਡੇ ਗੱਡ ਤੇ ਤੇ ਜਿੱਤ ਦੇ ਝੰਡੇ 1 ਜੂਨ ਨੂੰ ਤੋਂ ਹੈ ਗੱਡਣਿਆ ਚੜਾ ਦਿਓ ਝੰਡੇ ਬੋਲੇ ਸੋਨੋ ਮਾਨ ਸਾਹਿਬ ਜਿੰਦਾਬਾਦ ਸ੍ਰੀ ਅਮਾਨ ਸਾਹਿਬ ਜਿੰਦਾਬਾਦ